ਸਤਿ ਸ਼੍ਰੀ ਅਕਾਲ ਜੀ, ਜਾਗਰਤ ਤੇ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ। ਲੋਕ ਸਭਾ ਚੋਣਾਂ ਦਾ ਹਾਲਾਂਕਿ ਪੂਰੀ ਤਰ੍ਹਾਂ ਬਿਗੁਲ ਭਾਵੇਂ ਨਹੀਂ ਵੱਜਿਆ ਹੈ, ਪਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੀਆਂ-ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹੈ। ਤੇ ਨਾਲ ਹੀ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਇੱਥੇ ਜਿਹੜੇ ਲੋਕਲ ਬੋਡੀ ਦੇ ਚੋਣਾਂ ਚੋਣਾਂ ਹੈ ਤੇ ਪੰਚਾਇਤ ਦੀ ਚੋਣਾਂ ਹੈ, ਉਹਨਾਂ ਲਈ ਵੀ ਖਾਸੀ ਸਰਗਰਮੀ ਚੱਲ ਰਹੀ ਹੈ। ਤੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ ਜਾਂ ਜਿਹੜੇ ਰਾਜਨੀਤਿਕ ਪਾਰਟੀਆਂ ਦਾ ਨੇਤਰਤਵ ਹੈ, ਉਹ ਚੋਣਾਂ ਦੇ ਵਿੱਚ ਲਗਾਤਾਰ ਆਪਣਾ ਜਿਹੜਾ ਜਲਵਾ ਦਿਖਾਉਣ ਨੂੰ ਲੱਗਾ ਹੋਇਆ ਹੈ। ਤੇ ਉਹਨਾਂ ਵੱਲੋਂ ਇਹੀ ਹੈ ਕਿ ਅਸੀਂ ਜਿਹੜੇ ਆ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈ ਲੋਕਲ ਬੋਡੀ ਦੀਆਂ, ਸ਼ਹਿਰਾਂ ਦੇ ਵਿੱਚ ਜਿਹੜੀਆਂ ਚੋਣਾਂ, ਉਹਨਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਈਏ। ਇਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਉਠਾ ਪਟਕ ਹੈ ਉਹ ਬੜੀ ਚਲਦੀ ਪਈ ਹੈ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਦੂਸਰੀਆਂ ਪਾਰਟੀਆਂ ਵਿੱਚ ਸੇਧਮਾਰੀ ਜਾਰੀ ਹੈ। ਤੇ ਹਾਲ ਹੀ ਦੇ ਵਿੱਚ ਭਾਜਪਾ ਦੇ ਵਿੱਚ ਲੁਧਿਆਣੋਂ ਜਿਹੜੇ ਲੀਡਰ ਸ਼ਾਮਲ ਹੋਏ ਆ, ਉਹਨਾਂ 'ਚ ਲੁਧਿਆਣੇ ਤੋਂ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਪਰਮਿੰਦਰ ਮਹਿਤਾ ਵੀ ਭਾਰਤੀ ਜਨਤਾ ਪਾਰਟੀ 'ਚ ਗਏ ਆ। ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਰਮਿੰਦਰ ਮਹਿਤਾ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੇ ਕਾਰਨ ਰਹੇ ਆ ਉਹ ਸ਼ਾਮਲ ਹੋਏ ਆ, ਭਾਜਪਾ ਸ਼ਾਮਲ ਹੋਏ, ਕਾਂਗਰਸ ਕਿਉਂ ਛੱਡੀ ਹੈ ਤੇ ਕੀ ਦੇਖ ਕੇ ਹੋਏ ਆ। ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆ। ਮਹਿਤਾ ਜੀ, ਸਭ ਤੋਂ ਪਹਿਲਾਂ ਜਾਗਰਤੀ ਤੁਹਾਡਾ ਸਵਾਗਤ ਹੈ।
ਧੰਨਵਾਦ। ਮੈਂ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਮੈਨੂੰ ਸੁਣ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਦੇਖੋ ਮਹਿਤਾ ਜੀ, ਪਹਿਲਾ ਹੀ ਸਵਾਲ ਜਿਹੜਾ ਕਿ ਇਹ ਸਵਾਲ ਲੋਕਾਂ 'ਚ ਵੀ ਹੈ, ਤੁਸੀਂ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਆ, ਕੀ ਗੱਲ ਦਲ ਕਿਉਂ ਬਦਲ ਲਿਆ?
ਦੇਖੋ, ਜੇ ਮੇਰੇ ਰਾਜਨੀਤਿਕ ਸਫ਼ਰ ਵੱਲ ਧਿਆਨ ਦਿੱਤਾ ਜਾਵੇ ਤਾਂ ਮੈਂ ਸੱਤਾ ਨੂੰ ਦੇਖ ਕੇ ਪੰਜਾਬ ਦੀ ਰਾਜਨੀਤੀ 'ਚ ਨਹੀਂ ਆਇਆ ਸੀ, ਬਲਕਿ ਆਤੰਕਵਾਦ ਵੇਲੇ ਅਸੀਂ ਸ਼ਿਵ ਸੈਨਿਕ ਬਣ ਕੇ ਪੰਜਾਬ ਦੀ ਏਕਤਾ, ਅਖੰਡਤਾ ਔਰ ਪੰਜਾਬੀ ਭਾਈਚਾਰੇ ਲਈ ਇੱਥੇ ਆਪਣੇ ਕਦਮ ਚੁੱਕੇ ਸਨ ਔਰ ਅੱਤਵਾਦ ਨਾਲ ਲੋਹਾ ਲੈਂਦੇ ਲੈਂਦੇ ਅਸੀਂ ਰਾਜਨੀਤੀ ਰੰਗਤ ਦੇ ਵਿੱਚ ਆਂਦੇ ਆਂਦੇ ਕਾਂਗਰਸ ਦੇ ਦਾਮਨ ਨਾਲ ਸੰਭ ਕੇ ਕਾਂਗਰਸੀ ਬਣ ਗਏ ਔਰ ਲੋਕਾਂ ਨੇ ਪਿਆਰ ਦਿੱਤਾ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਦੁੱਖ ਸੁੱਖ 'ਚ ਖੜਦੇ ਰਹੇ ਤੇ ਕਦੀ ਸੱਤਾ ਦਾ ਸੁੱਖ ਜਾਂ ਸੱਤਾ ਦਾ ਲਾਲਚ ਨਹੀਂ ਕੀਤਾ, ਬਲਕਿ ਕੰਮਾਂ ਨੂੰ ਹੀ ਮਹੱਤਵ ਦਿੱਤਾ। ਅਸੀਂ ਸੰਗਠਨ ਦੇ ਇੱਕ ਬੰਦੇ ਆ ਤੇ ਸੰਗਠਨ ਨੂੰ ਜ਼ਿਆਦਾ ਮਹੱਤਵ ਦਿੰਦੇ ਆ। ਔਰ ਤੁਸੀਂ ਦੇਖਿਆ ਹੋਊਗਾ ਕਿ ਸੱਤਾ 'ਚ ਚਾਹੇ ਸਾਡੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ, ਚਾਹੇ ਸਾਡੀ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਭੱਠਲ ਤੇ ਹੋਰ ਵੀ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਔਰ ਹੋਰ ਵੀ ਜਿਹੜੇ ਲੀਡਰ ਸਾਹਿਬਾਨ ਵੱਡੇ ਆਏ, ਬੜੀ ਨਜ਼ਦੀਕਤਾ ਤੋਂ, ਨੇੜੇ ਤੋਂ ਉਹਨਾਂ ਨੇ ਸਾਡਾ ਸਨਮਾਨ ਕੀਤਾ, ਸਾਡਾ ਮਾਣ ਕੀਤਾ ਤੇ ਸਾਡੀ ਪਹਿਚਾਣ ਸਮਾਜ 'ਚ ਬਣਾਈ। ਔਰ ਅਸੀਂ ਵੀ ਜੋ ਸੰਗਠਨ ਵਿੱਚ ਜ਼ਿੰਮੇਵਾਰੀਆਂ ਰਹੀਆਂ, ਬੜੀਆਂ ਇਮਾਨਦਾਰੀ ਨਾਲ, ਖੂਬੀ ਨਾਲ ਨਿਭਾਉਂਦੇ ਰਹੇ। ਪਿਛਲੇ ਸਾਲਾਂ ਵਿੱਚ ਜਿਸਲੇ ਸਾਡੇ ਨਿੱਜੀ ਜੀਵਨ ਦੇ ਉੱਤੇ ਕਟਾਸ ਕਰਦੇ ਹੋਏ ਰਾਜਨੀਤਿਕ ਸ਼ਤਰੂਆਂ ਨੇ ਜੋ ਅਟੈਕ ਕੀਤੇ ਸਨ, ਉਦੋਂ ਬੜਾ ਮਨ ਵਿਚਿੰਤਕ ਹੋਇਆ ਸੀ ਕਿ ਇਹ ਸਾਡੀ ਵਿਚਾਰਧਾਰਾ ਨੂੰ ਕੁਚਲਣ ਲਈ ਜਿਹੜੇ ਲੋਕ ਉਠ ਪੈਠਕ ਕਰਦੇ ਨੇ, ਉਹਦਾ ਜਵਾਬ ਦੇਣ ਲਈ ਅਸੀਂ ਆਪਣੇ ਸੱਤਾ ਨੂੰ ਨਹੀਂ ਉਸ ਟਾਈਮ ਵੀ ਮੁੱਖ 'ਚ ਰੱਖਿਆ, ਕਾਂਗਰਸ ਦੀ ਸਰਕਾਰ ਸੀ, ਲੇਕਿਨ ਮੁੱਖ 'ਚ ਰੱਖਿਆ ਕਿ ਅਸੀਂ ਆਪਣੇ ਵਿਚਾਰਧਾਰਾ ਨਹੀਂ ਮਰਨ ਦੇਣੀ, ਆਪਣੀ ਸੋਚ ਨਹੀਂ ਮਰਨ ਦੇਣੀ।
ਨਹੀਂ, ਮੈਂ ਮੇਰਾ ਸਵਾਲ ਜਿਹੜਾ ਹੈ ਵੀ ਭਾਜਪਾ ਹੀ ਕਿਉਂ? ਕਿਉਂਕਿ ਦੇਖੋ, ਆਮ ਤੌਰ ਤੇ ਦੇਖਿਆ ਗਿਆ ਜਦੋਂ ਕੋਈ ਰਾਜਨੇਤਾ ਉਹ ਪਾਰਟੀ ਚੇਂਜ ਕਰਦਾ ਹੈ, ਉਹ ਦੇਖਦਾ ਹੈ ਸੱਤਾ ਦੀ ਮਲਾਈ ਕਿੱਥੇ ਬਣਦੀ ਪਈ ਹੈ ਤੇ ਸੱਤਾ ਦੀ ਮਲਾਈ ਖਾਣ ਨੂੰ ਉੱਧਰ ਜਾਂਦਾ ਹੈ। ਤੇ ਪੰਜਾਬ ਤਾਂ ਆਮ ਆਦਮੀ ਪਾਰਟੀ ਹੈ ਤੇ ਭਾਰਤੀ ਜਨਤਾ ਪਾਰਟੀ 'ਚ ਤੁਸੀਂ ਸ਼ਾਮਲ ਹੋਏ ਹੋ।
ਮੈਂ ਉਹੀ ਦੱਸਦਾ ਕਿ ਉਦੋਂ ਵੀ ਪੰਜਾਬ 'ਚ ਸਾਡੀ ਸਰਕਾਰ ਸੀ, ਲੇਕਿਨ ਮੈਂ ਸਰਕਾਰ ਨੂੰ ਮਹੱਤਵ ਨਹੀਂ ਦਿੱਤਾ, ਵਿਚਾਰਧਾਰਾ ਨੂੰ ਮਹੱਤਵ ਦਿੱਤਾ, ਆਪਣੇ ਸਿਧਾਂਤਾਂ ਨੂੰ ਮਹੱਤਵ ਕੀਤਾ ਔਰ ਜਿਹੜੇ ਸਾਡੇ ਬੀਜੇਪੀ ਦੇ ਵੀ ਨਾਲ ਮਿਲਦੇ ਸਨ ਔਰ ਬੀਜੇਪੀ 'ਚ ਚਲੇ ਗਏ। ਉਦੋਂ ਰਾਜਨੀਤਿਕ ਦਬਾਅ, ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਤੇ ਸਾਨੂੰ ਵਾਪਸ ਹੋਣਾ ਪਿਆ। ਅੱਜ ਇਹ ਹਾਲਤ ਹੋ ਗਈ ਕਿ ਅਸੀਂ ਜਿਸ ਪਾਰਟੀ ਦੇ ਨਾਲ ਚੱਲਦੇ ਪਏ ਸੀ, ਕਾਂਗਰਸ ਪਾਰਟੀ ਨਾਲ, ਉਹ ਸੱਤ ਅੱਠ ਸਾਲ ਤੋਂ ਇੱਕ ਨਾ ਤਾਂ ਉੱਥੇ ਕੋਈ ਸੰਗਠਨ ਦੀ ਵਿਸਤਾਰ ਹੋਇਆ ਨਾ ਬਣਿਆ, ਔਰ ਜਿਸ ਪਾਰਟੀ ਦਾ ਸੰਗਠਨ ਹੀ ਨਾ ਸੰਗਠਿਤ ਹੋਵੇ। ਔਰ ਸਭ ਨਾਲੋਂ ਵੱਡਾ ਅਫਸੋਸ ਮੈਨੂੰ ਇਹ ਹੋਇਆ ਕਿ ਸਾਡਾ ਮਹਾਨਗਰ ਲੁਧਿਆਣਾ ਪੰਜਾਬ ਦਾ ਅੱਡਾ ਵੱਡਾ ਮਹਾਨਗਰ, ਜਿੱਥੇ ਵੱਡੇ ਵੱਡੇ ਦਿੱਗਜ ਲੀਡਰ ਕਾਂਗਰਸ ਦੇ ਪੈਦਾ ਹੋਏ ਆ, ਮੈਂ ਹੁਣ ਕੀ ਕਹਾਂ, ਇੱਥੇ ਵਿਧਾਇਕ, ਮੰਤਰੀ, ਸਾਂਸਦ ਜੇ ਉਹ, ਲੇਕਿਨ ਕਿਸੇ ਨੇ ਵੀ ਕਾਂਗਰਸ ਦਫ਼ਤਰ ਬਣਾਉਣ ਵੱਲ ਧਿਆਨ ਨਹੀਂ ਦਿੱਤਾ। ਔਰ ਪਿਛਲੇ ਕੁਝ ਸਾਲਾਂ ਤੋਂ ਤਾਂ ਇਹ ਨੌਬਤ ਆ ਗਈ ਸਾਡਾ ਕਾਂਗਰਸ ਦਾ ਦਫ਼ਤਰ ਹੀ ਹੈ ਨਹੀਂ। ਉਹ ਕਹਿੰਦੇ ਉਹਦਾ ਸੌਦਾ ਕਰ ਚੁੱਕੇ ਅੰਦਰ ਖਾਤੇ ਕਈ ਲੋਕ। ਹੁਣ ਜਿਹੜੇ ਕਾਂਗਰਸੀ ਵਿਚਾਰੇ ਕੰਮ ਕਰਦੇ ਨੇ ਸਾਡੇ ਵਰਗੀ ਸੰਗਠਨ ਦੀ ਸੋਚ ਨੂੰ ਲੈ ਕੇ, ਸਾਡੀ ਇਹ ਸੋਚ ਤਾਂ ਹੈ ਨਹੀਂ ਕਿ ਲਾਸ਼ ਚੁਣਾਵਾਂ ਦੇ ਦਿਨਾਂ 'ਚ ਕੰਮ ਕਰਾਂਗੇ, ਸੱਤਾ 'ਚ ਬਣ ਜਾਵਾਂਗੇ, ਸੱਤਾ 'ਚ ਬੈਠ ਜਾਵਾਂਗੇ। ਹੁਣ ਜਿਨ੍ਹਾਂ ਨੇ ਸੱਤਾ ਦਾ ਆਨੰਦ ਲਿੱਤਾ, ਜਿਨ੍ਹਾਂ ਨੇ ਸੱਤਾ ਦਾ ਭੋਗ ਲਿੱਤਾ ਔਰ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਵੀ ਰਹੇ, ਸਭ ਕੁਝ ਰਹੇ, ਉਹ ਆਪਣੀਆਂ ਉਹਨਾਂ ਦੀਆਂ ਨਿੱਜੀਆਂ ਇਮਾਰਤਾਂ, ਨਿੱਜੀ ਬਿਲਡਿੰਗਾਂ ਤਾਂ ਉਹਨਾਂ ਦੀਆਂ ਬੜੀਆਂ ਬੜੀਆਂ ਬਣ ਗਈਆਂ, ਬੜੇ ਬੜੇ ਮੋਟੇ ਢਿੱਡ ਵੀ ਹੋ ਗਏ, ਬੜਾ ਕੁਝ ਹੋ ਗਿਆ, ਲੇਕਿਨ ਕਾਂਗਰਸ ਦਫ਼ਤਰ ਦੇ ਲਈ ਉਹਨਾਂ ਦਾ ਖੋਖਲਾਪਨ ਅੱਜ ਸਾਰਿਆਂ ਦੇ ਸਾਹਮਣੇ ਸੀ। ਔਰ ਅੱਜ ਵੀ ਜੇ ਮੈਂ ਬੀਜੇਪੀ ਨੂੰ ਮੰਨਿਆ, ਇੱਕ ਤਾਂ ਰਾਸ਼ਟਰੀ ਸੋਚ, ਪੰਜਾਬ ਤੇ ਪੰਜਾਬੀਅਤ ਨੂੰ ਮਜ਼ਬੂਤ ਰੱਖਣ ਦੀ ਸੋਚ ਔਰ ਡਿਵੈਲਪਮੈਂਟ ਦੀ ਸੋਚ ਹੈ, ਵਰਕਰ ਔਰ ਸੰਗਠਿਤ, ਜੇ ਕੋਈ ਸੰਗਠਨ ਦੀ ਗੱਲ ਆਉਂਦੀ ਹੈ ਤਾਂ ਬੀਜੇਪੀ ਨਾਲੋਂ ਬੈਟਰ ਕੋਈ ਨਹੀਂ ਲੱਗਿਆ। ਸੱਤਾ ਨਹੀਂ ਬਲਕਿ ਸੰਗਠਨ ਔਰ ਲੋਕਾਂ ਦੀ ਸੇਵਾ ਕਰਨਾ ਜਿਹੜਾ ਮਕਸਦ ਸੀ, ਉਹ ਬੀਜੇਪੀ ਦੇ ਵਿੱਚ ਹੀ ਟਾਰਗੇਟ ਪੂਰਾ ਹੁੰਦਾ ਸੀ। ਇਸ ਲਈ ਫਿਰ ਬੀਜੇਪੀ ਨੂੰ ਹੀ ਅਸੀਂ ਨੇੜੇ ਤੋਂ ਦੇਖਣ ਦੀ ਕੋਸ਼ਿਸ਼ ਕੀਤੀ। ਔਰ ਜਿਹੜੀ ਖੇਮਿਆਂ 'ਚ ਵੱਡੀ ਸਾਡੀ ਕਹਿੰਦੇ ਸੀ ਸਮੁੰਦਰ ਹੈ ਕਾਂਗਰਸ, ਮੈਂ ਸਮਝਦਾ ਇੱਕੋ ਅੱਜ ਟੋਭਿਆਂ 'ਚ ਰਹਿ ਗਈ, ਟੀਮਾਂ 'ਚ ਰਹਿ ਗਈ। ਔਰ ਉਹ ਵੀ ਟੀਮਾਂ ਕੋਈ ਇਹ ਨਹੀਂ ਕਿ ਟੀਮਾਂ ਇਮਾਨਦਾਰੀ ਨਾਲ ਕੰਮ ਕਰਦੀਆਂ, ਉੱਠਣ ਬੈਠਕ ਹੈ, ਇੱਕ ਦੂਜੇ ਨੂੰ ਨੀਚਾ ਦਿਖਾਉਣ ਲਈ ਕੰਮ ਕਰ ਰਹੀਆਂ। ਜਿਹੜਾ ਸੰਗਠਨ ਇੱਕ ਬੰਦਾ ਹੁੰਦਾ ਉਹਦਾ ਮਨ ਦੁਖਦਾ, ਇਸ ਲਈ ਅਸੀਂ ਸਾਈਡ ਤੇ ਹੋ ਗਏ।
ਦੇਖੋ, ਇਹ ਤਾਂ ਮੈਂ ਤਾਂ ਕਾਂਗਰਸ ਦੀ ਗੱਲ ਹੋ ਗਈ, ਕਾਂਗਰਸ ਤੁਸੀਂ ਛੱਡਤੀ, ਠੀਕ ਹੈ, ਦੱਸਿਆ ਕਾਰਨ ਇਹ ਹੈ ਵੀ ਸੰਗਠਨ ਨੂੰ ਤੁਸੀਂ ਪ੍ਰੈਫਰੈਂਸ ਦੀ ਵਿਚਾਰਧਾਰਾ ਨੂੰ, ਲੇਕਿਨ ਮੇਨ ਗੱਲ ਹੈ ਵੀ ਦੇਖੋ, ਰਾਜਨੀਤੀ ਕਿਤੇ ਨਾ ਕਿਤੇ ਸੱਤਾ ਨਾਲ ਜੁੜੀ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਪੰਜਾਬ ਤਾਂ ਪਿੰਡਾਂ 'ਚ ਵਸਦਾ ਹੈ ਤੇ ਸ਼ਹਿਰਾਂ ਦੇ ਵਿੱਚ ਓਨਾ ਨਹੀਂ ਹੈਗਾ। ਤੇ ਬੀਜੇਪੀ ਦਾ ਭਵਿੱਖ ਜਿਹੜਾ ਕੀ ਤੁਹਾਨੂੰ ਲੱਗਦਾ ਵੀ ਕਿਤੇ ਸੱਤਾ ਦੇ ਵਿੱਚ ਕਦੀ, ਜਿੱਦਾਂ ਹੁਣ ਭਾਵੇਂ ਵਿਧਾਨ ਸਭਾ ਚੁਣਾਵ ਹੈ, ਅੱਗੇ ਲੋਕ ਸਭਾ ਦੀਆਂ ਸੀਟਾਂ ਵੀ ਆ ਰਹੀ, ਚੁਣਾਵ ਆ ਰਹੇ ਆ, ਭਾਜਪਾ ਅਕਾਲੀ ਦਲ ਨਾਲ ਗਠਬੰਧਨ ਨਹੀਂ ਹੈਗਾ, ਤੇ ਕੀ ਤੁਹਾਨੂੰ ਲੱਗਦਾ ਭਾਜਪਾ ਦਾ ਕੋਈ ਫਿਊਚਰ ਹੈਗਾ ਹੈ? ਤੁਹਾਨੂੰ ਲੱਗਦਾ ਹੈ?
ਦੇਖੋ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਬਦਲਾਅ ਦੀ ਰਾਜਨੀਤੀ ਜਿਹੜਾ ਹਾਈ ਕਮਾਂਡ ਹੈ ਭਾਜਪਾ ਦਾ, ਉਹਨੇ ਦਿਖਾ ਕੇ ਸਤਿਕਾਰਯੋਗ ਸੁਨੀਲ ਜਾਖੜ ਜੀ ਨੂੰ ਅਧਿਅਕਸ਼ ਬਣਾਇਆ ਔਰ ਜਿਸ ਤਰ੍ਹਾਂ ਉਹਨਾਂ ਦੀ ਟੀਮ ਜਾਂ ਸੰਗਠਨਿਕ ਕਾਰਗੁਜ਼ਾਰੀ ਚੱਲ ਰਹੀ ਹੈ, ਉਹ ਵਿਚਾਰਧਾਰਾ ਦੇ ਨਾਲ ਹੈ ਔਰ ਉਹ ਵਿਚਾਰਧਾਰਾ ਅੱਜ ਪੰਜਾਬ 'ਚ ਬਹੁਤ ਜ਼ਰੂਰੀ ਹੈ। ਜੇ ਆਪ ਪਾਰਟੀ ਜਿਹੜੀ ਇੱਕ ਸੜਕ ਤੇ ਚੱਲਦੀ ਹੋਈ ਹਵਾ ਵਾਂਗਣ ਜਾ ਕੇ ਸੱਤਾ 'ਚ ਬੈਠ ਗਈ ਤੇ ਚੰਦ ਮਹੀਨਿਆਂ 'ਚ, ਹੁਣ ਡੇਢ ਸਾਲ ਨਹੀਂ ਹੈ, ਲੋਕਾਂ 'ਚ ਸਾਰੀ ਉਹਦੀ ਪੋਲ ਖੁੱਲ ਕੇ ਬਾਹਰ ਆ ਗਈ ਹੈ। ਔਰ ਮੈਂ ਸਮਝਦਾ ਹਾਂ ਕਿ ਜਿਹੜੀ ਸੰਗਠਨ ਅੱਜ ਜੋ ਸੰਗਠਨ ਦਾ ਕਾਰਗੁਜ਼ਾਰੀ ਹੈ ਬੀਜੇਪੀ ਦੇ ਹੱਥ 'ਚ, ਉਹ ਆਉਣ ਵਾਲੇ ਟਾਈਮ 'ਚ ਇੱਕ ਸੁਨਹਿਰਾ ਭਵਿੱਖ ਜਾਂ ਲਕਸ਼ ਹੈ ਪੰਜਾਬ ਦੇ ਲੋਕਾਂ ਲਈ, ਇੱਕੋ ਇੱਕ ਰਹਿਣਾ ਹੈ। ਔਰ ਜੇ ਅਸੀਂ ਸੰਗਠਨ 'ਚ ਮਿਲ ਕੇ ਕੰਮ ਕਰਾਂਗੇ, ਅੱਜ ਜੇ ਅਸੀਂ ਇਹ ਸਮਝਦੇ ਹਾਂ ਕਿ ਅਰਬਨ ਔਰ ਸੈਮੀ ਅਰਬਨ ਨਾਲ ਹੈ, ਕੱਲ੍ਹ ਨੂੰ ਰੂਰਲ ਵੀ ਸਾਡੇ ਨਾਲ ਹੋਏਗਾ, ਕਿਉਂਕਿ ਇੱਥੇ ਕੋਈ ਜਾਤਪਾਤ ਨਹੀਂ ਹੈ। ਮਾਨਨੀय ਪ੍ਰਧਾਨ ਮੰਤਰੀ ਜੀ ਨੇ ਵੀ ਜਿਹੜੀ ਗੱਲ ਕਹੀ ਹੈ, ਜਾਤ ਪਾਤ ਤੋਂ ਉੱਠ ਕੇ ਹੈ। ਜਿਹੜੀ ਸੋਚ ਹੈ, ਇਹ ਪੰਜਾਬ ਲਈ ਬੜਾ ਢੁਕਵਾਂ ਇਸ ਟਾਈਮ ਦਾ ਵਕਤ ਦੇ ਵਿੱਚ ਕੰਮ ਕਰ ਰਹੀ ਹੈ। ਔਰ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਭਾਜਪਾ ਦਾ ਮਾਹੌਲ ਹੈ, ਉਹ ਪੰਜਾਬ ਤੇ ਪੰਜਾਬੀਆਂ ਦੇ ਬਹੁਤ ਨੇੜੇ ਹੁੰਦਾ ਜਾ ਰਿਹਾ, ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਅਜਮਾ ਲਿਆ, ਅਕਾਲੀਆਂ ਨੂੰ ਅਜਮਾ ਲਿਆ, ਹੁਣ ਆਪ ਨੂੰ ਵੀ ਅਜਮਾ ਲਿਆ। ਤੇ ਜਿਹੜਾ ਆਉਣ ਵਾਲਾ ਜਿਹੜਾ ਅਵਸਰ ਹੈ, ਜਿਹੜਾ ਆਉਣ ਵਾਲਾ ਕੰਮ ਹੈ, ਉਹ ਪੰਜਾਬ ਤੇ ਰਾਸ਼ਟਰ ਹਿੱਤ ਨੂੰ ਦੇਖਦੇ ਹੋਏ ਔਰ ਡਿਵੈਲਪਮੈਂਟ ਦੇਖਦੇ ਹੋਏ ਭਾਜਪਾ ਦਾ ਭਵਿੱਖ ਹੈ।
ਨਹੀਂ ਸਰ, ਦੇਖੋ, ਤੁਸੀਂ ਕਿਹਾ ਵੀ ਉਹਨਾਂ ਨੂੰ ਅਜਮਾ ਲਿਆ, ਇਹਨਾਂ ਨੂੰ ਅਜਮਾ ਲਿਆ। ਦੇਖੋ, ਅਜਮਾਇਆ ਤਾਂ ਸੈਂਟਰ 'ਚ ਬੀਜੇਪੀ ਨੂੰ ਹੋਇਆ। ਕਿਹੜੇ ਕੰਮ ਤੁਹਾਨੂੰ ਲੱਗਦੇ ਵੀ ਬੀਜੇਪੀ ਨੇ ਕੀਤੇ ਆ ਜਿਹੜੇ ਤੁਸੀਂ ਲੱਗੋ ਵੀ ਸੈਂਟਰ 'ਚ ਕੀਤੇ ਆ, ਦੇਖੋ ਜੀ ਪੰਜਾਬ 'ਚ ਵੀ ਤੁਸੀਂ ਕਰੋ, ਕਿੰਨਾ ਵਧੀਆ। ਦੱਸੋ।
ਦੇਖੋ, ਇੱਕ ਚੀਜ਼ ਕਲੀਅਰ ਹੈ ਕਿ ਅੱਜ ਨੈਸ਼ਨਲ ਲੈਵਲ ਦੇ ਉੱਤੇ ਜੋ ਸਾਡਾ ਸੈਟਅਪ ਨੈਸ਼ਨਲ ਹਾਈਵੇ ਦਾ ਹੈ, ਉਹ ਤੁਸੀਂ ਦੇਖੋ ਕਿਸ ਤਰ੍ਹਾਂ ਡਿਵੈਲਪ ਹੋ ਰਿਹਾ ਹੈ। ਰੇਲਵੇ ਦਾ ਉਹ ਕਿਸ ਤਰ੍ਹਾਂ ਖੂਬਸੂਰਤ ਸਮਰਿੱਧ ਹੋ ਰਿਹਾ। ਉਹਦੇ ਨਾਲ ਨਾਲ ਇੱਕ ਰਾਸ਼ਟਰ ਸੋਚ ਦੀ ਵਿਚਾਰਧਾਰਾ ਜਿਹੜੀ ਅੱਜ ਸਭ ਨਾਲੋਂ ਵੱਡੀ ਹੈ, ਸ਼੍ਰੀ ਰਾਮ ਮੰਦਰ। ਸਦੀਆਂ ਤੋਂ ਲੜਾਈ, ਸਦੀਆਂ ਤੋਂ ਹੱਕ ਹਕੂਕ ਦੇ ਕੁਰਬਾਨੀਆਂ, ਸ਼ਹਾਦਤਾਂ, ਬੜਾ ਕੁਛ, ਇੱਕ ਬਹੁਤ ਵੱਡਾ ਪੀਰੀਅਡ। ਅੱਜ ਜਿਹੜਾ ਪੀਰੀਅਡ ਦੇ ਵਿੱਚ ਅਸੀਂ ਜੀ ਰਹੇ ਹਾਂ, ਸਾਡਾ ਮਰਨਾ ਜੀਵਨ ਤਾਂ ਧਰਮ ਦੇ ਨਾਲ ਹੀ ਹੁੰਦਾ। ਜੇ ਅੱਜ ਸ਼੍ਰੀ ਰਾਮ ਮੰਦਰ ਸਾਨੂੰ ਸਮਰਪਿਤ ਹੋ ਰਿਹਾ ਹੈ, ਉਹਦੇ ਨਾਲ ਜਿਹੜੇ ਹੋਰ ਇਤਿਹਾਸਿਕ ਸਾਡੇ ਧਰੋਹਰ ਨੇ, ਉਹਨਾਂ ਦੇ ਬਹੁਤ ਨਜ਼ਦੀਕ ਹੋ ਰਿਹਾ। ਤੇ ਅੱਜ ਇਹ ਦੇਖ ਰਿਹਾ ਕਿ ਜਿਹੜੀ ਸੰਸਕ੍ਰਿਤੀ ਸਾਡੇ ਤੋਂ ਖੁੰਝ ਰਹੀ ਸੀ, ਜਿਹੜੀ ਸਾਨੂੰ ਪੜ੍ਹਾਈ ਜਾ ਰਹੀ ਸੀ, ਅੱਜ ਉਹਦੇ ਵਿੱਚ ਆ ਕੇ ਸਾਡੀ ਜਿਹੜੀ ਆਤਮਾ ਹੈ, ਜਿਹਦੇ ਨਾਲ ਜੁੜੀ ਹੋਈ, ਜੋ ਸਾਡੇ ਖੂਨ ਦੇ ਵਿੱਚ ਦੌੜਦਾ, ਉਹ ਸਾਡੇ ਬਹੁਤ ਨੇੜੇ ਆ ਕੇ ਸਾਡੀ ਆਤਮਾ ਨੂੰ ਜਿੰਦਾ ਕਰ ਰਹੀ ਹੈ। ਇਸ ਲਈ ਇਹ ਮਾਹੌਲ ਹੈ ਜਿਹੜਾ, ਇਹ ਅਸੀਂ ਇਹ ਸਮਝਦੇ ਹਾਂ ਕਿ ਭਾਰਤੀ ਸੰਸਕ੍ਰਿਤੀ ਅੱਜ ਵਿਸ਼ਵ 'ਚ ਮਜ਼ਬੂਤ ਹੋ ਰਹੀ ਹੈ, ਸਾਡੀ ਜਿਹੜੀ ਇਕਨੋਮੀ ਹੈ ਉਹ ਮਜ਼ਬੂਤ ਹੋ ਰਹੀ ਹੈ। ਅੱਜ ਪੰਜਾਬ ਦੀ ਸਿਰਫ ਮੈਂ ਗੱਲ ਕਰਾਂ, ਪੰਜਾਬ ਦੇ ਜਿਹੜੇ ਦੁਸ਼ਮਣ ਨੇ, ਜਿਹੜੇ ਖਾਲਿਸਤਾਨ ਸੋਚ ਰੱਖਦੇ ਨੇ, ਅੱਜ ਉਹਨਾਂ ਨੂੰ ਭੈ ਕਿਹਦਾ?
ਇੱਕੋ ਹੀ ਭੈ, ਨਰਿੰਦਰ ਮੋਦੀ।
ਸਰ, ਜਿਹੜੀ ਆਪਾਂ ਗੱਲ ਕਰੀਏ, ਜਿਹੜਾ ਕਿ ਇੱਕ ਆਪਾਂ ਪੋਲਿਟਿਕਸ ਦੀ ਗੱਲ ਕਰੀਏ, ਜੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ, ਜਿਸ ਤਰ੍ਹਾਂ ਕਿ ਬੀਜੇਪੀ ਜਿਹੜੀ ਹੈ ਉਹ ਕਰਦੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ? ਕਿਉਂਕਿ ਜਿਹੜਾ ਆਮ ਤੌਰ ਤੇ ਰਾਜਨੀਤੀ ਖੇਡੀ ਜਾਂਦੀ ਹੈ, ਕਹਿੰਦੇ ਵੀ ਰਾਜਨੀਤਿਕ ਲੋਕ ਹੈ, ਰਾਜਨੀਤੀ ਖੇਡੀ, ਤੁਹਾਨੂੰ ਕੀ ਲੱਗਦਾ ਵੀ ਇਸ ਮਸਲੇ ਤੇ ਕਿ ਆਮ ਇਲਜ਼ਾਮ ਲੱਗ ਜਾਂਦੇ ਆ ਵੀ ਰਾਜਨੀਤੀ ਹੋ ਰਹੀ ਹੈ, ਕਿ ਤੁਹਾਨੂੰ ਇਹ ਲੱਗਦਾ ਵੀ ਇਹ ਕੋਈ ਰਾਜਨੀਤੀ ਵਾਲਾ ਖੇਡ ਹੈ, ਵੀ ਇਹਦੇ ਵਿੱਚ ਕੋਈ ਰਾਜਨੀਤੀ ਵੀ ਸ਼ਾਮਲ ਹੈ, ਵੀ ਆਪਾਂ ਕੋਈ ਸਿਰਫ ਪੋਲਰਾਈਜੇਸ਼ਨ ਕਰਨ ਲਈ ਗੱਲਾਂ ਕਰਦੇ ਹਾਂ, ਕਿ ਲੱਗਦਾ ਵੀ ਇਹ 'ਚ ਕੋਈ ਅਸਲੀਅਤ ਵੀ ਹੈਗੀ ਹੈ?
ਦੇਖੋ, ਰਾਜਨੀਤੀ ਪੰਜਾਬ 'ਚ ਜਿਹੜੇ ਲੋਕ ਕਰਦੇ ਆਏ, ਉਹਨਾਂ ਨੇ ਚੰਦ ਦਿਨ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ 'ਚ ਬਹਿ ਕੇ ਮਾਫੀਆਂ ਵੀ ਮੰਗੀਆਂ। ਲੇਕਿਨ ਪੰਜਾਬ ਦੇ ਵਿੱਚ ਜੇ ਬੀਜੇਪੀ ਨੇ ਰਾਜਨੀਤੀ ਕਰਨੀ ਹੁੰਦੀ, ਜਦੋਂ ਦੀ ਇਹ ਸੱਤਾ 'ਚ ਹੈ, ਇਹ ਬੜਾ ਕੁਝ ਆਪਣੇ ਹਿਸਾਬ ਨਾਲ ਕਰ ਸਕਦੇ ਸੀ, ਜਿੱਦਾਂ ਹੋਰ ਸਟੇਟਾਂ 'ਚ ਹੋਇਆ ਹੈ। ਅੱਜ ਜੇ ਯੂਪੀ ਦੀ ਗੱਲ ਆਉਂਦੀ ਹੈ ਤੇ ਉੱਥੇ ਜੋਗੀ ਜੀ ਜੋ ਕਰ ਰਹੇ ਨੇ, ਉਹ ਇੱਕ ਅਨਾੜੀ ਬੰਦਾ ਵੀ ਉਹਨੂੰ ਐਪਰੀਸ਼ੀਏਟ ਕਰ ਰਿਹਾ। ਅੱਜ ਜੇ ਚਾਰ ਸਟੇਟਾਂ ਦੇ ਵਿੱਚ ਫਿਰ ਤੋਂ ਭਾਜਪਾ ਆਈ ਹੈ ਤੇ ਸਾਰਾ ਮੀਡੀਆ ਕਹਿ ਰਿਹਾ ਸੀ ਕਿ ਨਹੀਂ ਆਓ, ਨਹੀਂ ਆਓ, ਨਹੀਂ ਆਓ, ਲੇਕਿਨ ਉਹ ਬਹੁਤ ਬਹੁਮਤ ਦੇ ਨਾਲ ਆਈ। ਔਰ ਉਹਦੇ ਬਾਅਦ ਜੋ ਨਿਰਣੇ ਲਿੱਤਾ ਗਿਆ, ਰਾਜਨੀਤਿਕ ਨਿਰਣੇ ਲਿੱਤਾ ਗਿਆ, ਉਹ ਇਤਿਹਾਸਿਕ ਹੈ। ਉਹ ਇਹ ਨਹੀਂ ਕਿ ਜੇ ਅੱਜ ਪੰਜਾਬ ਦਾ ਵਿੱਚ ਕੋਈ ਕਾਂਗਰਸ ਦਾ ਪ੍ਰਧਾਨ ਹੈ ਜਾਂ ਆਲ ਇੰਡੀਆ ਦਾ ਕਾਂਗਰਸ ਦਾ ਪ੍ਰਧਾਨ ਹੈ, ਉਹ ਕਠਪੁਤਲੀ ਹੈ, ਸਿਰਫ ਕਾਸਟਿਜ਼ਮ ਦੇ ਉੱਤੇ ਕਿ ਜੱਟਵਾਦ ਹੀ ਇੱਥੇ ਚੱਲੂਗਾ, ਦੂਜਾ ਨਹੀਂ ਚੱਲੂਗਾ। ਇਹ ਇਹ ਚੀਜ਼ਾਂ ਬੀਜੇਪੀ 'ਚ ਨਹੀਂ ਹੈਗੀਆਂ ਔਰ ਪਰਿਵਾਰਵਾਦ ਨਹੀਂ ਹੈ।
ਪਰਿਵਾਰ
ਔਰ ਪੰਜਾਬ ਦੇ ਵਿੱਚ ਕਹਿ ਦਈਏ ਕਿਸੇ ਤਰ੍ਹਾਂ ਦਾ ਵੀ ਕੋਈ ਪੂੰਜੀਵਾਦ ਵੀ ਬੀਜੇਪੀ 'ਚ ਨਹੀਂ ਹੈ।
ਵਰਕਰ ਨੂੰ ਵਰਕਰ ਨੂੰ ਮਾਨਤਾ।
ਇੱਥੇ ਇੱਥੇ ਵਰਕਰ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇੱਥੇ ਜੇ ਅੱਜ ਦੇਖਿਆ ਜਾਵੇ, ਚਾਹੇ ਸੰਗਠਨ ਹੈ, ਚਾਹੇ ਸੱਤਾ ਹੈ, ਤੇ ਇੱਥੇ ਜੇ ਉਹ ਲੱਗਦਾ ਕਿ ਇਹ ਵਰਕਰ ਹੈ ਤੇ ਕਪੈਸਿਟੀ ਹੈ, ਤੇ ਉਹਨੂੰ ਪਾਰਟੀ ਆਪਣੇ ਵੱਲੋਂ ਫਾਈਨੈਂਸ ਦੇ ਕੇ ਵੀ ਮਜ਼ਬੂਤ ਕਰਕੇ ਜਨਤਾ ਦੀ ਸੇਵਾ ਲਈ ਅੱਗੇ ਲਿਆਂਦੀ ਹੈ, ਨਾ ਕਿ ਸਿਰਫ ਜੇਬੇ ਨੂੰ ਦੇਖ ਕੇ ਉਹਨੂੰ ਅਹੁਦੇ ਦਿੱਤੇ ਜਾ ਰਹੇ ਆ। ਅੱਜ ਜੇ ਦੂਜੀਆਂ ਪਾਰਟੀਆਂ ਦਾ ਪਤਨ ਹੋ ਰਿਹਾ ਹੈ, ਉਹਦਾ ਕਾਰਨ ਸਿਰਫ ਇੱਕੋ ਹੀ ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਜੋੜਨ ਲਈ, ਲੋਕਾਂ ਦੀ ਆਵਾਜ਼ ਬਣਨ ਲਈ ਸੰਗਠਨ ਸਾਥ ਦੇ ਰਿਹਾ ਹੈ, ਨਾ ਕਿ ਸੱਤਾ 'ਚ ਬਹਿ ਕੇ ਅਸੀਂ ਸੰਗਠਨ ਨੂੰ ਪੀੜਿਤ ਕਰ ਰਹੇ ਹਾਂ। ਅੱਜ ਸੰਗਠਨ ਪੀੜਿਤ ਕਰ ਰਹੀਆਂ ਦੂਜੀਆਂ ਪਾਰਟੀਆਂ, ਜਦ ਕਿ ਇਹ ਸੰਗਠਨ ਸੱਤਾ ਵੱਲ ਨੂੰ ਲੈ ਕੇ ਜਾਂਦਾ ਤੇ ਉੱਥੇ ਜਿਹੜਾ ਮਾਰਗ ਹੈ ਉਹ ਲੋਕਾਂ ਦੇ ਹਿੱਤ ਦਾ ਦੱਸਦਾ ਹੈ, ਔਰ ਸੰਗਠਨ ਹੀ ਸੱਤਾ ਨੂੰ ਪਰਿਵਰਤਨ ਕਰਦਾ ਹੈ, ਸੱਤਾ ਸੰਗਠਨ ਨੂੰ ਪਰਿਵਰਤਨ ਨਹੀਂ ਕਰ ਰਹੀ।
ਆਪਾਂ ਆਪਾਂ ਗੱਲ ਕਰੀਏ, ਆਪਾਂ ਤੁਸੀਂ ਲੁਧਿਆਣਾ ਨਾਲ ਸੰਬੰਧਿਤ ਹੋ, ਤੇ ਲੁਧਿਆਣੇ 'ਚ ਬੀਜੇਪੀ ਨੂੰ ਅੱਗੇ ਲਿਆਉਣ 'ਚ ਕਿਸ ਤਰ੍ਹਾਂ ਤੁਸੀਂ ਤੁਹਾਡਾ ਵਰਕ ਰਹੂਗਾ, ਜੋ ਪ੍ਰਧਾਨ ਹੈਗੇ ਆ ਲੁਧਿਆਣੇ ਦੇ, ਤੇ ਤੁਸੀਂ ਹੁਣ ਜੁਆਇਨ ਕੀਤਾ ਹੈ, ਕੱਲ ਤੁਹਾਡਾ ਉੱਥੇ ਹੋਇਆ ਵੀ, ਕਿਸ ਤਰ੍ਹਾਂ ਕੀ ਹੈ, ਥੋੜਾ ਬਹੁਤਾ ਦੱਸੋ।
ਦੇਖੋ, ਤੁਸੀਂ ਇੱਕ ਚੀਜ਼ ਤਾਂ ਸੋਚ ਲਓ ਕਿ ਜਿਹੜੇ ਪੁਰਾਣੇ ਕਾਂਗਰਸੀ ਸੀਗੇ, ਸਰਦਾਰ ਬੇਅੰਤ ਸਿੰਘ ਵਾਲੇ ਗਏ, ਉਹ ਸਮਝਦੇ ਸੀ ਕਿ ਬੀਜੇਪੀ, ਮੈਂ ਵੀ ਉਹੀ ਦੱਸਾਂ, ਮੈਂ ਵੀ ਉਹ ਦੱਸਣ ਲੱਗਾ, ਉਹੀ ਦੱਸਣ ਲੱਗਾ।
ਬੀਜੇਪੀ, ਮੈਂ ਬੀਜੇਪੀ ਦੀ ਗੱਲ ਕਰਦਾ, ਬੀਜੇਪੀ ਦੇ ਰਜਨੀਸ਼ ਧੀਮਾਨ।
ਉਹ ਇਹ ਗੱਲ ਸਮਝਦੇ ਸੀ ਕਿ ਸ਼ਹਿਰਾਂ ਲਈ ਬੀਜੇਪੀ ਹੀ ਬੈਟਰ ਹੈ। ਇਸ ਲਈ ਪਹਿਲਾ ਮੇਅਰ ਜਦ ਚੌਧਰੀ ਸਤਪ੍ਰਕਾਸ਼ ਜੀ ਬਣੇ, ਉਹ ਕਾਂਗਰਸ ਦੀ ਸਪੋਰਟ ਨਾਲ ਚੌਧਰੀ ਜੀ ਨੂੰ ਬਣਾਇਆ। ਉਦੋਂ ਵੀ ਕਾਂਗਰਸ ਨੇ ਸਪੋਰਟ ਦਿੱਤੀ ਕਿਉਂਕਿ ਕਾਂਗਰਸੀ ਸਮਝਦੇ ਸੀ ਕਿ ਬੀਜੇਪੀ ਸੱਚੇ ਸੁੱਚੇ ਬੰਦੇ ਆ। ਤੇ ਅੱਜ ਤਾਂ ਬਹੁਤ ਜ਼ਿਆਦਾ ਪਰਿਵਰਤਨ ਹੋ ਗਿਆ। ਅੱਜ ਤਾਂ ਜੇ ਮੈਂ ਇਹ ਕਹਾਂ ਕਿ ਉਹ ਉਹ ਜਿਹੜਾ ਸ਼ਾਂਤੀ ਦਾ ਮਸੀਹਾ ਸੀ, ਅੱਜ ਉਹਦੇ ਨਾਂ ਦੇ ਉੱਤੇ ਸੱਤਾ 'ਚ ਵੀ ਜਿਹੜੇ ਆਏ ਆ, ਉਹ ਕਦੀ ਇੱਕ ਪਿਆਊ ਨਹੀਂ ਲਾਉਂਦੇ ਉਹਦੇ ਨਾਂ ਤੇ ਹੈ, ਉਹਨਾਂ ਦਾ ਲੋਕਾਂ ਤੋਂ ਬਹੁਤ ਜ਼ਿਆਦਾ ਵਾਂਝੇ ਹੋ ਗਏ ਆ। ਤੇ ਅੱਜ ਜੇ ਮਨੇ ਰਜਨੀਸ਼ ਧੀਮਾਨ ਜੀ ਜ਼ਿਲ੍ਹਾ ਭਾਜਪਾ ਦੇ ਅਧਿਅਕਸ਼ ਨੇ, ਔਰ ਮੈਂ ਸਮਝਦਾ ਹਾਂ ਕਿ ਸਾਰੀ ਸਮੁੱਚੀ ਭਾਜਪਾ ਹੀ ਨਹੀਂ ਬਲਕਿ ਓਪੋਜੀਸ਼ਨ ਵੀ ਜਾਣਦੀ ਹੈ ਕਿ ਇੱਕੋ ਕਰ ਦਿੱਤਾ ਹੈ, ਔਰ ਹੋ ਸਕਦਾ ਹੈ ਮਜਬੂਰ ਹੋ ਕੇ ਸ਼ਾਇਦ ਜਿੱਦਾਂ ਅੱਗੇ ਸਰਕਾਰ ਭੱਜ ਰਹੀ ਹੈ ਇਲੈਕਸ਼ਨ ਤੋਂ, ਦੁਆਰ ਦੀ ਖੋਲ੍ਹਣਾ ਪੈਂਦਾ ਹੋਰ ਵੀ, ਉੱਥੋਂ ਤੋਂ ਇਹ ਲੱਗਦਾ ਹੈ ਕਿ ਇੱਕ ਸਿੰਗਲ ਹੈਂਡ ਰੁਖ ਹੋ ਚੁੱਕਾ ਹੈ ਕਿ ਲੁਧਿਆਣੇ ਦੇ ਵਿੱਚ ਮੇਅਰ ਜਿਹੜਾ ਹੈ ਉਹ ਬੀਜੇਪੀ ਦਾ ਹੋਊਗਾ। ਔਰ ਆਉਣ ਵਾਲਾ ਜਿਹੜਾ ਟਾਈਮ ਹੈ, ਤੁਸੀਂ ਦੇਖੋ ਆ ਚੌਵੀ।